ਜੀ ਭਾਜੀ।
ਮਾਨਯੋਗ ਡਾਕਟਰ ਨਛੱਤਰ ਪਾਲ, MLA Nawanshahr, ਸ਼੍ਰੀ ਪਰਮ ਸਿੰਘ ਖਾਲਸਾ ਜੀ, ਸਾਡੇ ਗੁਰਮੁਖ ਮਨੌਰਦ ਜੀ ਵਾਈਸ ਪ੍ਰਧਾਨ, ਮੈਂ ਬਹੁਤ ਬਹੁਤ ਧੰਨਵਾਦ ਕਰਦਾ ਇਹਨਾਂ ਦਾ ਸਾਡੇ ਨਾਲ ਇੱਥੇ ਆਏ ਦਰੀ ਤੇ। ਜੋ ਪੰਜਾਬ ਸਰਕਾਰ ਧੱਕਾ ਕਰ ਰਹੀ ਆ, ਸਫਾਈ ਸੇਵਕਾਂ ਤੋਂ ਲੈ ਕੇ ਕਲਰਕ ਕੀ, ਕੋਈ ਵੀ ਕੈਟਾਗਰੀ ਨਹੀਂ ਛੱਡੀ ਜੀ ਇਹਨਾਂ ਨੇ। ਸਾਰਾ ਤਕਰੀਬਨ ਹਾਊਸ ਟੈਕਸ ਲਾ ਲਓ, property tax, water supply, sewerage board, ਇੱਥੇ ਤੱਕਰ ਕਿ ਸਫਾਈ ਦਾ ਕੰਮ ਵੀ ਠੇਕੇ ਤੇ ਦੇਣ ਦਾ ਇਹਨਾਂ ਨੇ ਅੰਦਰੋਂ ਗਤੀ ਪਲਾਨ ਕਰ ਲਿਆ। ਔਰ ਤੁਸੀਂ ਦੇਖ ਲਓ, ਮਹੀਨੇ ਦਾ 19 ਤੋਂ 20 ਲੱਖ ਰੁਪਇਆ ਜਿਹੜਾ ਇਹ ਸਰਕਾਰ ਦੇ ਜਿਹੜੇ ਚਮਚੇ ਆ ਉਹਨਾਂ ਦੀਆਂ ਜੇਬਾਂ 'ਚ ਜਾਣਾ, ਔਰ ਸਾਲ ਦਾ 2 ਕਰੋੜ ਆ। ਸਰਕਾਰ ਜਿਹੜੇ ਇੱਥੇ ਦੇ ਪ੍ਰਧਾਨ ਆ, ਉਹ ਕਿਆ ਵਿਕਾਸ ਕਰਨਗੇ ਸ਼ਹਿਰ ਦਾ? ਔਰ ਇਸ ਲਈ ਮੈਂ ਸਰਕਾਰ ਨੂੰ ਇਹ ਕਹਿਣਾ ਚਾਹੁੰਦਾ, ਤੁਸੀਂ ਇਸ ਮਤੇ ਨੂੰ ਲੈ ਕੇ ਆਏ ਸੀ ਕਿ ਇਹ ਘਰਾਂ ਤੋਂ ਚੱਲਣ ਵਾਲੀ ਸਰਕਾਰ ਆ, ਹੁਣ ਤਾਂ ਤੁਸੀਂ ਘਰੇ ਉਜਾੜਨ ਵਾਲੇ ਹੋ ਗਏ।
ਜੀ।
ਤੁਸੀਂ ਤਾਂ ਸਫਾਈ ਸੇਵਕ ਨਹੀਂ ਛੱਡੇ। ਔਰ ਇਸ ਜਿਹੜਾ ਇਹਨਾਂ ਨੇ ਟੈਂਡਰ ਲਾਇਆ, 10 ਤਰੀਕ ਨੂੰ ਖੁੱਲ੍ਹਣਾ ਵਾ ਔਰ ਸਾਰਾ ਪੰਜਾਬ ਹੀ ਇਸ ਦਾ ਵਿਰੋਧ ਕਰ ਰਿਹਾ। ਧੰਨਵਾਦ।
ਹਾਂਜੀ।
ਸਾਡੇ ਬਹੁਤੇ ਹੀ ਸਤਿਕਾਰਯੋਗ ਸਾਡੇ MLA ਸਾਹਿਬ ਨਛੱਤਰ ਪਾਲ ਜੀ, ਨਾਲ ਉਹਨਾਂ ਦੇ ਆਏ ਆ ਸਾਡੇ ਪਰਮ ਖਾਲਸਾ ਜੀ ਔਰ ਨਾਲ ਨੌਰਥ ਜੀ ਔਰ ਸਾਡੇ ਹੋਰ ਇਹਨਾਂ ਦੇ ਨਾਲ ਜਿੰਨੇ ਵੀ ਸਾਡੇ ਆਏ, ਸਾਡੇ ਇੱਕ ਸਾਬਕਾ ਪ੍ਰਧਾਨ ਸਾਡੇ ਯੂਨੀਅਨ ਦੇ ਜ਼ਿਲ੍ਹਾ ਪ੍ਰਧਾਨ ਜੀ ਮੇਜਰ ਜੀ, ਉਹ ਵੀ ਅੱਜ ਆਏ ਆ। ਸੋ ਇਹਨਾਂ ਦਾ ਆਇਆਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਅੱਜ ਸਾਡੇ ਨਾਲ ਇਸ ਦੁੱਖ ਤੇ ਸਾਡੇ ਨਾਲ ਖੜ੍ਹੇ ਆ। ਸੋ ਮੈਂ ਕਦੀ ਵੀ ਕੋਈ ਐਸਾ ਸੈਸ਼ਨ ਨਹੀਂ ਹੋਇਆ ਕਿ ਜਿਸ 'ਚ ਨਛੱਤਰ ਪਾਲ ਜੀ ਸਾਡੀਆਂ ਮੰਗਾਂ ਬਾਰੇ ਨਹੀਂ ਬੋਲੇ। ਸੋ ਅਸੀਂ ਇਹਨਾਂ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ ਕਿ ਜਦੋਂ ਵੀ ਤੁਸੀਂ ਕੋਈ ਪੁਰਾਣੇ ਇਹਨਾਂ ਦੇ ਸੈਸ਼ਨ ਕੱਢ ਕੇ ਦੇਖ ਲਓ, ਇਹਨਾਂ ਨੇ ਹਰ ਵੇਲੇ ਇਹੀ ਗੱਲ ਕੀਤੀ ਆ ਕਿ ਸਫਾਈ ਸੇਵਕ ਜਿਹੜੇ ਆ ਇਹ ਪੱਕੇ ਹੋਣੇ ਚਾਹੀਦੇ, ਠੇਕੇਦਾਰੀ ਸਿਸਟਮ ਨਹੀਂ ਹੋਣਾ ਚਾਹੀਦਾ। ਔਰ ਭਗਵੰਤ ਮਾਨ ਨੇ ਵੀ ਆਪਣੇ ਬਿਆਨਾਂ ਦੇ ਵਿੱਚ ਕਈ ਵਾਰੀ ਇਹ ਗੱਲ ਕਹੀ ਆ ਕਿ ਇਹਨਾਂ ਦੀ ਸਿੱਧੀ ਭਰਤੀ ਹੋਣੀ ਚਾਹੀਦੀ ਹੈ, ਕੋਈ ਠੇਕੇਦਾਰੀ ਸਿਸਟਮ ਨਹੀਂ ਹੋਣਾ ਚਾਹੀਦਾ। ਪਰ ਭਗਵੰਤ ਮਾਨ ਆਪ ਹੀ ਇਹ ਕਰਕੇ ਆਪ ਹੀ ਹੁਣ ਇਹ ਸਾਰਾ ਕੁਝ ਸਾਨੂੰ ਠੇਕੇ ਤੇ ਕਰ ਰਿਹਾ, ਸਾਰਾ ਕੁਝ ਕੰਪਨੀ ਲਿਆ ਕੇ ਖੜ੍ਹੀ ਕਰ ਰਿਹਾ। ਸੋ ਮੈਂ ਇਸ ਚੀਜ਼ ਦਾ ਅਸੀਂ ਬਹੁਤ ਜ਼ਿਆਦਾ ਵਿਰੋਧ ਕਰਦੇ ਹਾਂ ਕਿ ਸਾਡੇ ਮੁਲਾਜ਼ਮ ਜਿੱਦਾਂ ਸਾਡਾ ਚੱਲਦਾ ਸੀ ਪਹਿਲਾਂ, ਸਾਡੀਆਂ ਸ਼ਰਤਾਂ ਤੇ 30 ਮੰਗਾਂ ਤਾਂ ਪਹਿਲਾਂ ਹੀ ਆ ਵੀ ਕੱਚੇ ਮੁਲਾਜ਼ਮ ਜਿਹੜੇ ਆ ਉਹ ਪੱਕੇ ਕਰੋ, ਠੇਕੇਦਾਰੀ ਸਿਸਟਮ ਬੰਦ ਕਰੋ ਤੇ ਪੈਨਸ਼ਨ ਸਕੀਮ ਪੁਰਾਣੀ ਲਾਗੂ ਕਰੋ ਤੇ ਹੋਰ ਸਾਡਾ DA ਦਾ ਕੋਈ ਬਕਾਇਆ ਉਹ ਦਿਓ, ਹੋਰ ਬਹੁਤ ਸਾਰੀਆਂ ਮੰਗਾਂ ਆ। ਸੋ ਉਹ ਤਾਂ ਇਹਨਾਂ ਨੇ ਕਿਹਾ ਹੀ ਪੂਰੀਆਂ ਕਰਨੀਆਂ ਸੀਗੀਆਂ। ਔਰ ਅੱਜ ਆ ਸਾਨੂੰ ਆ ਨਵਾਂ ਕਰਤਾ ਕੰਮ ਵੀ ਆਹ ਜਿਹੜੇ ਸਾਡੇ ਤੇ ਕਾਲੇ ਕਾਨੂੰਨ ਥੋਪ ਦਿੱਤੇ ਆ ਔਰ 2 ਕਰੋੜ ਰੁਪਈਆ ਇਹਨਾਂ ਨੂੰ ਸਾਲ ਦਾ ਦਈਏ ਅਸੀਂ, ਉੱਥੋਂ ਸਾਰੇ ਮਹਿਕਮੇ ਵੀ ਸਾਡੇ ਲੈ ਜਾਣ ਤੇ 2 ਕਰੋੜ ਰੁਪਈਆ ਵੀ ਦੇ ਦੇ। ਮੈਨੂੰ ਤਾਂ ਲੱਗਦਾ ਵੀ ਇੱਥੇ ਸਾਰੇ MCਆਂ ਨੂੰ ਵੀ ਬੈਠਣਾ ਚਾਹੀਦਾ ਵੀ MC ਫਿਰ ਕੱਲ੍ਹ ਨੂੰ ਕੀ ਕਰਨਗੇ ਜਦੋਂ ਉੱਥੇ ਪੈਸੇ, ਯਾਨੀ ਲੋਕਾਂ ਨਾਲ ਤਾਂ ਕੰਮ ਭਾਲਣੇ ਆ, ਕੰਮ ਕਿੱਥੋਂ ਹੋਣੇ ਆ ਜਦੋਂ ਸਾਰੇ ਪੈਸੇ ਤਾਂ ਸਰਕਾਰ ਨਾਲ ਲੈ ਲੈਣੇ ਆ। ਪਹਿਲਾਂ ਉਹ ਕਲਰਕ ਦੀ, ਅਫਸਰਾਂ ਦੀ ਇਹ ਮਜਬੂਰੀ ਬਣ ਜਾਣੀ ਹੈ ਕਿ ਪਹਿਲਾਂ 2 ਕਰੋੜ ਇਕੱਠਾ ਕਰੀਏ, ਉਹ ਤੋਂ ਬਾਅਦ ਅਗਲਾ ਦੇਖੀਏ ਕੋਈ ਰਿਟਾਇਰਮੈਂਟ ਡਿਊਜ਼ ਵੀ ਬਾਅਦ ਚ ਮਿਲਣੀ ਹੈ। ਤੇ ਪਹਿਲਾਂ ਪਹਿਲਾਂ 2 ਕਰੋੜ ਇਕੱਠਾ ਕਰ ਲਓ, ਨਾ ਤੇ ਕਿਸੇ ਨੂੰ ਰਿਟਾਇਰੀ ਡਿਊਜ਼ ਮਿਲਣੇ ਆ, ਨਾ ਪੱਕੇ ਮੁਲਾਜ਼ਮਾਂ ਨੂੰ ਤਨਖਾਹ ਮਿਲਣੀ ਆ, ਜਦ ਤੱਕ 2 ਕਰੋੜ ਇਕੱਠਾ ਹੋਣ ਤੋਂ ਬਾਅਦ ਜੋ ਵੀ ਹੋਣਾ ਹੋਣਾ। ਸੋ ਮੈਂ ਇਹ ਸਰਕਾਰ ਦਾ ਅਸੀਂ ਬਹੁਤ ਜ਼ਿਆਦਾ ਨਿੰਦਾ ਕਰਦੇ ਹਾਂ ਵੀ ਇਹ ਕਾਲੇ ਕਾਨੂੰਨ ਤਾਂ ਉਹਨਾਂ ਨੇ ਪੱਕੇ ਤਾਂ ਕਿਆ ਹੀ ਕਰਨੇ ਸੀਗੇ, ਤੇ ਕਾਲੇ ਕਾਨੂੰਨ ਇਹਨਾਂ ਲਾ ਕੇ ਹੋਰ ਵੀ ਬੇੜਾ ਗਰਕ ਕਰ ਦਿੱਤਾ ਇਸ ਸਰਕਾਰ ਨੇ। ਇਹ ਪਹਿਲੀ ਸਰਕਾਰ ਐਸੀ ਆ ਕਿ ਜਿਹੜੀ ਜਾਣ ਲੱਗੇ ਨਾ, ਚਾਹੇ ਅਕਾਲੀ ਆ, ਚਾਹੇ ਕਾਂਗਰਸ ਆ, ਚਾਹੇ ਹੋਰ ਕੋਈ ਵੀ ਸਰਕਾਰ ਆ, ਜਾਣ ਲੱਗੇ ਇੱਕ ਮੁਲਾਜ਼ਮਾਂ ਨੂੰ ਤੋਹਫਾ ਦੇ ਕੇ ਜਾਂਦੀ ਆ ਵੀ ਲੈ ਵੀ ਕੱਚੇ ਮੁਲਾਜ਼ਮ ਤੁਹਾਡੇ ਪੱਕੇ ਕਰ ਦੇ। ਇਹ ਪਹਿਲੀ ਸਰਕਾਰ ਐਸੀ ਜਿਹਨੇ ਬੇੜਾ ਹੀ ਗਰਕ ਕਰ ਦਿੱਤਾ।
ਠੀਕ ਹੈ, ਸ਼ੁਕਰੀਆ। ਹਾਂਜੀ ਖਾਲਸਾ ਜੀ, ਤੁਸੀਂ ਪਹੁੰਚੇ ਹੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਸਾਡੇ ਸਤਿਕਾਰਯੋਗ MLA ਸਾਹਿਬ ਨੇ ਦੱਸਿਆ ਕਿ ਪੂਰੇ ਪੰਜਾਬ ਦੇ ਅੰਦਰ ਸਫਾਈ ਕਰਮਚਾਰੀ ਯੂਨੀਅਨ ਵੱਲੋਂ ਜਿਹੜਾ ਆ ਉਹ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ, ਕਿਉਂਕਿ ਪੰਜਾਬ ਸਰਕਾਰ ਨੇ ਇੱਕ ਨਾਦਰਸ਼ਾਹੀ ਹੁਕਮ ਜਾਰੀ ਕੀਤਾ ਕਿ ਇਹ ਪੰਜਾਬ ਦੇ ਇਤਿਹਾਸ 'ਚ ਪਹਿਲੀ ਵਾਰ ਹੋਊਗਾ ਕਿ ਜਿਹੜਾ ਠੇਕੇਦਾਰੀ ਸਿਸਟਮ ਆ ਉਹ ਧੱਕੇ ਦੇ ਨਾਲ ਬਿਨਾਂ ਨਗਰ ਕੌਂਸਲ ਦੀ ਮਨਜ਼ੂਰੀ ਤੋਂ ਔਰ ਅਫਸਰਸ਼ਾਹੀ ਨੂੰ ਧਮਕਾ ਕੇ ਵੀ ਤੁਸੀਂ ਬਿਨਾਂ ਪਾਸ ਕੀਤਿਆਂ ਟੈਂਡਰ ਲਾ ਦਿਓ। ਇਹ ਪੰਜਾਬ ਦੇ ਇਤਿਹਾਸ 'ਚ ਪਹਿਲੀ ਵਾਰੀ ਆਮ ਆਦਮੀ ਦੀ ਸਰਕਾਰ ਆ। ਕਹਿੰਦੇ ਤਾਂ ਅਸੀਂ ਆਮ ਆਦਮੀ ਆ, ਲੇਕਿਨ ਜਿੰਨੀ ਧੱਕੇਸ਼ਾਹੀ ਅੱਜ ਇਹ ਕਰ ਰਹੇ ਆ, ਜਿੰਨੀ ਗੁੰਡਾਗਰਦੀ ਇਹ ਕਰ ਰਹੇ ਆ, ਜਿੰਨੇ ਧੱਕੇਸ਼ਾਹੀ ਕਰ ਰਹੇ ਆ, ਵੀ ਧੱਕੇ ਨਾਲ ਬਿਨਾਂ ਹਾਊਸ ਪਾਸ ਕੀਤਿਆਂ, ਤੁਸੀਂ ਨਵਾਂ ਸ਼ਹਿਰ ਦੇ ਅੰਦਰ ਵੀ ਚੈੱਕ ਕਰ ਲਓ, ਪੰਜਾਬ ਦੇ ਅੰਦਰ ਪੂਰੀ ਤਰ੍ਹਾਂ ਬਿਨਾਂ ਪਾਸ ਕੀਤੇ ਟੈਂਡਰ ਲਾਤੇ। ਇਹ ਇੱਕ ਨਾਦਰਸ਼ਾਹੀ ਹੁਕਮ ਆ ਜਿਹਦੇ ਖਿਲਾਫ ਸਾਡੀ ਸਫਾਈ ਕਰਮਚਾਰੀ ਯੂਨੀਅਨ ਵੱਲੋਂ ਪੰਜਾਬ ਪੱਧਰ ਤੇ ਧਰਨਾ ਦਿੱਤਾ ਜਾ ਰਿਹਾ, ਜਿਹਦੇ ਵਿੱਚ ਆ ਸਾਡੇ ਵਿਧਾਇਕ ਔਰ ਬਹੁਜਨ ਸਮਾਜ ਪਾਰਟੀ ਦੀ ਸਮੁੱਚੀ ਟੀਮ ਪਹੁੰਚੀ ਆ। ਉੱਥੇ ਮੈਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਵੀ ਬਤੌਰ ਨੁਮਾਇੰਦਾ ਇੱਥੇ ਪਹੁੰਚਿਆ। ਅਸੀਂ ਪੂਰੀ ਤਰ੍ਹਾਂ ਇਹਨਾਂ ਦੀਆਂ ਮੰਗਾਂ ਜੋ ਜਾਇਜ਼ ਮੰਗਾਂ ਹਨ ਉਹਨਾਂ ਦੇ ਨਾਲ ਆ, ਕਿਉਂਕਿ ਇਹ ਧੱਕਾ ਪੂਰੇ ਸ਼ਹਿਰ ਦੇ ਅੰਦਰ ਆ ਕਿ 4.5 ਕਰੋੜ ਰੁਪਇਆ ਤੁਸੀਂ ਕੰਪਨੀਆਂ ਨੂੰ ਜਿਹੜਾ ਕੂੜੇ ਦਾ ਇਕੱਠਾ ਕਰਕੇ ਦਿਓ ਔਰ ਉਹ ਤੋਂ ਪਿੱਛੇ 10 ਕਰੋੜ ਦਾ ਐਸਟੀਮੇਟ ਜਿਹੜਾ ਡੰਪ ਦਾ ਬਣਾ ਕੇ ਬੈਠੇ ਆ। ਜੇ ਐਨੇ ਪੈਸੇ ਅਸੀਂ ਇਹਨਾਂ ਕੰਪਨੀਆਂ ਨੂੰ ਇਕੱਠੇ ਕਰਕੇ ਦੇਣੇ ਆ ਤਾਂ ਸ਼ਹਿਰ ਦੀ ਡਿਵੈਲਪਮੈਂਟ, ਮੁਲਾਜ਼ਮਾਂ ਦੀਆਂ ਤਨਖਾਹਾਂ ਅਸੀਂ ਕਿੱਥੋਂ ਦੇਵਾਂਗੇ? ਇਹਨਾਂ ਨੇ ਤਾਂ ਲੁੱਟ ਕੇ ਆਪਣੇ ਘਰਾਂ ਨੂੰ ਚੱਲ ਜਾਣਾ। 3 ਸਾਲ ਦੇ ਟੈਂਡਰ, 2 ਸਾਲ ਦੇ ਟੈਂਡਰ ਧੱਕੇ ਨਾਲ ਲਵਾਤੇ ਅਫਸਰਾਂ ਤੋਂ, ਔਰ ਅਫਸਰਾਂ ਨੂੰ ਇਹ ਕਿਹਾ ਜਾਂ ਆਪਣੇ ਘਰਾਂ ਦੇ ਵਿੱਚ ਬਹਿ ਜਾਓ ਜਾਂ ਟੈਂਡਰ ਲਾ ਦਿਓ। ਅਫਸਰਸ਼ਾਹੀ ਨੇ ਵੀ ਬਿਨਾਂ ਪਾਸ ਕੀਤਿਆਂ, ਅੱਜ ਦਾ ਇਤਿਹਾਸ ਗਵਾਹ ਆ ਕਿ ਅੱਜ ਤੇ ਇਦਾਂ ਨਹੀਂ ਕਦੇ ਹੋਇਆ, ਬਿਨਾਂ ਹਾਊਸ ਦੀ ਪ੍ਰਵਾਨਗੀ ਲਿਆਂ ਤੁਸੀਂ ਚੈੱਕ ਕਰ ਲਓ, ਟੈਂਡਰ ਲਾਤੇ ਆ। ਤੇ ਇਹ ਤੋਂ ਵੱਡਾ ਨਾਦਰਸ਼ਾਹੀ ਹੁਕਮ ਕੀ ਹੋ ਸਕਦਾ? ਸੋ ਅੱਜ ਜਿੱਥੇ ਇਹ ਮੁਲਾਜ਼ਮ, ਮੈਂ ਸਮਝਦਾ ਕਿ ਸ਼ਹਿਰ ਨਿਵਾਸੀਆਂ ਨੂੰ ਦਿੱਕਤਾਂ ਆ ਰਹੀਆਂ, ਲੇਕਿਨ ਜਿਹੜੀਆਂ ਜੇ ਅੱਜ ਇਹ ਨਾ ਖੜੇ ਹੋਏ, ਅੱਜ ਠੀਕ ਹੈ ਦਿੱਕਤਾਂ ਸਾਰਿਆਂ ਨੂੰ, ਲੇਕਿਨ ਜੇ ਲੋਕੀ ਇਹਨਾਂ ਦੇ ਨਾਲ ਨਾ ਖੜੇ ਤਾਂ ਇਹ ਜਿਹੜੇ ਝਾੜੂ ਵਾਲੇ ਆ, ਇਹਨਾਂ ਨੇ ਸਾਰਾ ਪੰਜਾਬ ਵੇਚ ਕੇ ਦਿੱਲੀ ਵਾਲਿਆਂ ਨੇ ਲੁੱਟ ਕੇ ਆਪਣੇ ਘਰਾਂ ਨੂੰ ਚੱਲ ਜਾਣਾ। ਸੋ ਇਹਨਾਂ ਦੀ ਅਸੀਂ ਪੂਰਨ ਹਮਾਇਤ ਕਰਦੇ ਹਾਂ, ਜਿੱਥੇ ਵੀ ਲੋੜ ਪਊਗੀ ਅਸੀਂ ਇਹਨਾਂ ਨਾਲ ਖੜਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਕਿਹਦੀ ਕਰਨੀ ਪਹਿਲਾਂ ਬਾਈਟ?
ਪ੍ਰਧਾਨ MLA।
ਹਾਂਜੀ ਸਰ।
ਨਗਰ ਕੌਂਸਲ ਨਵਾਂਸ਼ਹਿਰ ਔਰ ਸਮੁੱਚੇ ਪੰਜਾਬ ਦੀਆਂ ਨਗਰ ਕੌਂਸਲ ਦੇ EMPLOYEE union, ਸਫਾਈ ਸੇਵਕ ਕਰਮਚਾਰੀ ਸਾਹਿਬਾਨ ਵੱਲੋਂ ਪੰਜਾਬ ਸਰਕਾਰ ਦੇ ਖਿਲਾਫ ਰੋਸ ਧਰਨਾ, ਰੋਸ ਮੁਜ਼ਾਹਰਾ ਕੀਤਾ ਜਾ ਰਿਹਾ, ਕਿਉਂਕਿ ਬਹੁਤ ਹੀ ਹੱਕੀ ਮੰਗਾਂ। ਮੈਂ ਇਹਨਾਂ ਦਾ ਜਿਹੜਾ ਮੈਮੋਰੰਡਮ ਦੇਖਿਆ, ਇਹਦੇ ਵਿੱਚ ਜਿਹੜੀਆਂ ਹਰੇਕ ਮਨੁੱਖ ਨੂੰ, ਹਰੇਕ ਪਰਿਵਾਰ ਨੂੰ, ਹਰੇਕ ਇਨਸਾਨ ਨੂੰ ਸਹੂਲਤਾਂ ਮਿਲਣੀਆਂ ਚਾਹੀਦੀਆਂ, ਉਹ ਇਹਨਾਂ ਨੇ ਇਹਦੇ ਵਿੱਚ ਉਹਨਾਂ ਦਾ ਵੇਰਵਾ ਦਿੱਤਾ। ਮੈਂ ਸਮਝਦਾ ਇਹ ਜਿਹੜੀਆਂ ਇਹਨਾਂ ਦਾ ਮੰਗ ਪੱਤਰ ਆ, ਇਹ ਸਰਕਾਰ ਨੂੰ ਪਹਿਲਾਂ ਮੰਨ ਲੈਣਾ ਚਾਹੀਦਾ ਸੀ ਔਰ ਇਹਨਾਂ 'ਤੇ ਲਾਗੂ ਕਰਨਾ ਚਾਹੀਦਾ ਸੀ। ਆਪਾਂ ਵੋਟਾਂ ਦੇ ਸਮੇਂ ਤਾਂ ਬਹੁਤ ਵੱਖ-ਵੱਖ ਵਾਅਦੇ ਕਰਦੇ ਹਾਂ, ਲਾਰੇ ਲਾਉਂਦੇ ਹਾਂ, ਪਰ ਜੋ ਸੱਤਾ 'ਚ ਆ ਜਾਂਦੇ ਆ, ਜਿਹੜੇ ਲੋਕ ਵੋਟਰ ਹੁੰਦੇ ਆ, ਜਿਹੜੇ ਇਹਨਾਂ ਨੂੰ ਲੈ ਕੇ ਆਉਂਦੇ ਆ, ਉਹਨਾਂ ਦੀਆਂ ਆਪਾਂ ਮੰਗਾਂ ਨੂੰ ਭੁੱਲ ਜਾਂਦੇ ਆ। ਇਸ ਕਰਕੇ ਇੱਕ ਬਹੁਤ ਅਹਿਮ ਮੰਗ ਆ ਵੀ ਜਿਹੜਾ ਠੇਕੇਦਾਰੀ ਸਿਸਟਮ ਆ, ਦੇਸ਼ ਦਾ ਸੰਵਿਧਾਨ ਕਹਿੰਦਾ, ਦੇਸ਼ ਦਾ ਕਾਨੂੰਨ ਕਹਿੰਦਾ ਵੀ ਸਾਨੂੰ ਰੈਗੂਲਰ ਭਰਤੀ ਕਰਨੀ ਚਾਹੀਦੀ ਹੈ। ਇਹ ਵੀ ਇਸ ਮੰਗ ਨੂੰ ਲੈ ਕੇ ਪੰਜਾਬ ਦੀ ਆਮ ਆਦਮੀ ਪਾਰਟੀ ਸਰਕਾਰ ਵੀ ਆਈ ਸੀ ਵੀ ਅਸੀਂ ਕੱਚੇ ਕਾਮਿਆਂ ਨੂੰ ਪੱਕੇ ਕਰਾਂਗੇ, ਰੈਗੂਲਰ ਭਰਤੀ ਕਰਾਂਗੇ। ਪਰ ਉਲਟਾ ਕਿਆ ਹੋ ਰਿਹਾ, ਚੋਰ ਮੋਰੀ ਰਾਹੀਂ ਜਿਹੜਾ ਠੇਕੇਦਾਰੀ ਸਿਸਟਮ ਨੂੰ ਲਾਗੂ ਕੀਤਾ ਜਾ ਰਿਹਾ ਔਰ ਜਿੰਨੀ ਕਮੇਟੀਆਂ ਨੂੰ ਆਮਦਨ ਨਹੀਂ, ਉਹਦੇ ਨਾਲੋਂ ਜ਼ਿਆਦਾ ਉਹਨਾਂ ਦੇ ਠੇਕੇ ਪਾਏ ਜਾ ਰਹੇ ਆ, ਉਹਨਾਂ ਨੂੰ ਕੰਟਰੈਕਟ ਉੱਤੇ ਦਿੱਤਾ ਜਾ ਰਿਹਾ। ਔਰ ਜਿਹੜੇ ਸਾਡੇ 200 ਮੁਲਾਜ਼ਮ ਇਸ ਕਮੇਟੀ ਦਾ, ਉਹਨੂੰ ਬੇਰੁਜ਼ਗਾਰ ਕਰਨ ਦਾ ਇਹ ਯਤਨ ਕਰ ਰਹੇ ਆ। ਆਉਣ ਵਾਲੇ ਸਮੇਂ ਦੇ ਅੰਦਰ ਬਹੁਜਨ ਸਮਾਜ ਪਾਰਟੀ, ਸਮੁੱਚਾ ਨਗਰ, ਸਮੁੱਚਾ ਸ਼ਹਿਰ ਇਸ ਅੰਦੋਲਨ ਦੇ ਨਾਲ ਖੜਾ। ਜਿੱਥੇ ਵੀ ਸਾਨੂੰ ਹੁਕਮ ਕਰਨਗੇ, ਅਸੀਂ ਇਸ ਗੱਲ ਨੂੰ ਲੈ ਕੇ ਜਾਵਾਂਗੇ। ਆਉਣ ਵਾਲੇ ਸਮੇਂ ਦੇ ਅੰਦਰ 26 ਤਰੀਕ ਤੋਂ 29 ਤਰੀਕ ਤੱਕ ਇੱਕ ਹੜ੍ਹਾਂ ਦੇ ਸੈਸ਼ਨ ਦੇ ਤੌਰ ਤੇ ਸੈਸ਼ਨ ਪੰਜਾਬ ਵਿਧਾਨ ਸਭਾ ਦਾ ਬੁਲਾਇਆ, ਜਿੱਥੇ ਆਪਾਂ ਆਪਣੇ ਇਲਾਕੇ ਦੇ ਹੜ੍ਹਾਂ ਤੋਂ ਪ੍ਰਭਾਵਿਤ ਹੋਏ, ਚਾਹੇ ਉਹ ਬੰਨ੍ਹ ਆ, ਚਾਹੇ ਪਿੰਡ ਆ, ਚਾਹੇ ਫਸਲਾਂ ਆ, ਚਾਹੇ ਘਰ ਆ, ਚਾਹੇ ਮਕਾਨ ਆ, ਚਾਹੇ ਜਾਨੀ ਮਾਲੀ ਨੁਕਸਾਨ ਹੋਇਆ, ਉਹਦੀ ਗੱਲ ਕਰਾਂਗੇ। ਆ ਠੇਕੇਦਾਰੀ ਸਿਸਟਮ ਨੂੰ ਖਤਮ ਕਰਾਉਣ ਦਾ ਵੀ ਜਿਹੜਾ ਇਹਨਾਂ ਦਾ ਅਹਿਮ ਮਸਲਾ ਆ, ਉਹਨੂੰ ਵੀ ਪੰਜਾਬ ਦੀ ਅਸੈਂਬਲੀ 'ਚ ਚੱਕਾਂਗੇ, ਤਾਂ ਜੋ ਕਿਸੇ ਦੇ ਨਾਲ ਅਨਿਆਂ ਨਾ ਹੋ ਸਕੇ, ਕਿਸੇ ਦਾ ਹੱਕ ਨਾ ਮਾਰਿਆ ਜਾ ਸਕੇ। ਇਸ ਕਰਕੇ ਮੈਂ ਸਾਡੇ ਸਤਿਕਾਰਯੋਗ ਸੂਰਜ ਜੀ ਔਰ ਇਹਨਾਂ ਦੀ ਸਮੁੱਚੀ ਟੀਮ, ਸਾਡੇ ਕੌਂਸਲਰ ਸਾਹਿਬਾਨ ਜਿਹੜੇ ਪਰਮ ਖਾਲਸਾ ਜੀ, ਸਾਡੇ ਵਾਈਸ ਪ੍ਰਧਾਨ ਸ਼੍ਰੀ ਗੁਰਮੁਖ ਨੌਰਜ ਜੀ ਔਰ ਸਮੁੱਚੇ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਸਾਹਿਬ ਜੀ ਜਾਦਵਪੁਰ ਜੀ, ਉਹਨਾਂ ਦੀ ਟੀਮ ਆਈ ਹੈ। ਮੈਂ ਸਾਰਿਆਂ ਨੂੰ ਵਿਸ਼ਵਾਸ ਦਿਵਾਉਂਦਾ ਕਿ ਇਹ ਮਾਮਲਾ ਜਿਹੜਾ ਆਉਣ ਵਾਲੇ ਸਦਨ ਦੇ ਅੰਦਰ ਵੀ ਅਸੀਂ ਚੱਕਾਂਗੇ। ਇਹਨਾਂ ਨੂੰ ਜਿੱਥੇ ਵੀ ਸਾਡੀ ਲੋੜ ਹੋਵੇ, ਪੂਰੇ ਪੰਜਾਬ 'ਚ ਹੋਵੇ, ਸਾਡੇ ਜ਼ਿਲ੍ਹੇ 'ਚ ਹੋਵੇ, ਅਸੀਂ ਇਹਨਾਂ ਨਾਲ ਡਟ ਕੇ ਹਰ ਸਮੇਂ ਦੇ ਨਾਲ ਡਟ ਕੇ ਖੜਾਂਗੇ। ਤੁਹਾਡਾ ਬਹੁਤ ਬਹੁਤ ਧੰਨਵਾਦ। ਜੈ ਭੀਮ, ਜੈ ਭਾਰਤ, ਜੈ ਗੁਰੂ ਰਵਿਦਾਸ, ਜੈ ਵਾਲਮੀਕ, ਜੈ ਗੁਰਦੇਵ। ਧੰਨਵਾਦ। Thank you.
MLA Nachhattar Pal ਜਿੰਦਾਬਾਦ! MLA Nachhattar Pal ਜਿੰਦਾਬਾਦ! MLA Nachhattar Pal ਜਿੰਦਾਬਾਦ! MLA Nachhattar Pal।
ਨਾਲ ਗੱਲ ਕਰ।